gangrape ਪੀੜਿਤ ਨਵਵਿਆਹੁਤਾ ਨੇ police ਤੇ ਕਾਰਵਾਈ ਨਾ ਕਰਨ ਦਾ ਦੋਸ਼ ਲਗਾਉਂਦਿਆਂ ਆਤਮਹੱਤਿਆ ਦੀ ਚੇਤਾਵਨੀ ਦਿੱਤੀ। ਪੀੜਿਤ ਮੁਤਾਬਿਕ 6 ਨੌਜਵਾਨ ਉਸ ਨੂੰ ਅਗਵਾ ਕਰਕੇ ਲੈ ਗਏ ਤੇ ਉਸ ਦੇ ਨਾਲ ਜ਼ਬਰਦਸਤੀ ਕੀਤੀ। ਘਟਨਾ ਦਸੰਬਰ 2016 ਦੀ ਹੈ। ਲੜਕੀ ਦਾ ਦੋਸ਼ ਹੈ ਕਿ ਪਹਿਲਾਂ ਤਾਂ ਸਮਾਣਾ police ਮਾਮਲਾ ਦਰਜ ਕਰਨ ਤੋਂ ਕੰਨੀ ਕਤਰਾਉਂਦੀ ਰਹੀ ਤੇ ਹੁਣ ਜੇਕਰ ਕੇਸ ਦਰਜ ਕੀਤਾ ਗਿਆ ਹੈ ਤਾਂ police ਦੋਸ਼ੀਆਂ ਨੂੰ ਫੜਨ 'ਚ ਢਿੱਲ ਵਰਤ ਰਹੀ ਹੈ।
ਬਾਹਰ ਬੈਠੀ ਸੀ ਔਰ ਕੁਝ ਲੜਕੇ ਆਏ, ਮੂੰਹ ਤੇ ਰੁਮਾਲ ਢੱਕਿਆ ਔਰ ਬਾਹਰ ਲੈ ਗਏ, ਚੱਕ ਕੇ ਲੈ ਗਏ। ਛੇ ਜੀ ਆਪਸ ਚ ਗੱਲਾਂ ਕਰਦੇ ਸੀ ਪੰਜਾਬੀ ਬਾਗ ਚ। ਹਾਂਜੀ, ਆਪਸ ਚ ਨਾਮ ਲੈ ਰਹੇ ਸੀ ਸੰਦੀਪ, ਹੈਰੀ, ਰਵੀ, ਹੈਰੀ, ਵਿੱਕੀ, ਇੱਕ ਦਾ ਨਾਮ ਨਹੀਂ ਪਤਾ ਹੈਗਾ। ਮੇਰੇ ਨਾਲ ਬਲਾਤਕਾਰ ਕੀਤਾ।
ਅਗਰ ਇਹਨਾਂ ਨੂੰ ਸਜ਼ਾ ਨਾ ਮਿਲੀ ਸਖਤ ਤੋਂ ਸਖਤ, ਤਾਂ ਸਾਡਾ ਜੀਣ ਦਾ ਤੇ ਪਿਓ ਤੇ ਧੀ ਦਾ ਕੋਈ ਫਰਜ਼ ਨਹੀਂ ਹੈਗਾ, ਅਸੀਂ ਆਤਮ ਹੱਤਿਆ ਕਰ ਦਾਂਗੇ।
ਦੂਜੇ ਪਾਸੇ police ਨੇ ਕਾਰਵਾਈ ਦਾ ਭਰੋਸਾ ਦਿੰਦੇ ਹੋਏ ਕੁਝ ਹੋਰ ਹੀ ਕਹਾਣੀ ਸੁਣਾ ਦਿੱਤੀ।
ਇਹ ਇਹਨਾਂ ਦਾ ਆਪੇ ਚ ਲੜਕੀ ਦਾ ਉਹ ਲੜਕੇ ਨਾਲ ਫੋਨ ਤੇ ਕੋਈ ਸੰਪਰਕ ਹੋਇਆ ਆਪੇ ਦੇ ਚ ਇਹਨਾਂ ਦਾ। ਫੋਨ ਤੇ ਗੱਲਬਾਤ ਹੋਣ ਤੋਂ ਬਾਅਦ ਉਹਨਾਂ ਬਾਹਰ ਕਹਿਣ ਤੇ ਚਲੀ ਗਈ ਬਾਹਰ, ਉੱਥੋਂ ਅੱਗੋਂ ਗੱਡੀ ਦੇ ਵਿੱਚ ਬਿਠਾ ਕੇ ਲੈ ਗਏ ਨਾਲ ਦੇ। ਤੇ ਅਜੇ ਤਫਤੀਸ਼ ਚੱਲ ਰਹੀ ਹੈ, ਜੋ ਵੀ ਤਫਤੀਸ਼ ਦੇ ਵਿੱਚ ਗੱਲ ਸਾਹਮਣੇ ਆਈ।
ਬਹਰਹਾਲ ਲੜਕੀ ਤੇ ਉਸਦੇ ਪਿਤਾ ਨੇ ਕਾਰਵਾਈ ਨਾ ਹੋਣ ਦੀ ਸੂਰਤ 'ਚ police ਤੇ ਪ੍ਰਸ਼ਾਸਨ ਦੇ ਸਿਰ ਚੜ੍ਹ ਕੇ ਮਰਨ ਦੀ ਚੇਤਾਵਨੀ ਦਿੱਤੀ ਹੈ। Patiala ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।